ਕਦੇ ਵੀ ਘੱਟ ਨਾ ਹੋਣਾ ਮੇਰਾ ਮੋਹ ਪੰਜਾਬੀ ਤੋਂ, ਕਿਉਂਕਿ ਹਰ ਪਲ ਮਿਲਦੀ ਮੈਨੂੰ ਲੋ ਪੰਜਾਬੀ ਤੋਂ। ਹੋਰ ਭਾਸ਼ਾਵਾਂ ਸਿੱਖਣਾ ਵੀ ਕੋਈ ਲੱਖੇ ਮਾੜਾ ਨਾ, ਲੇਕਿਨ ਹੋਰਾਂ ਵਿੱਚ ਨਾ ਵੱਧ ਖੁਸ਼ਬੂ ਪੰਜਾਬੀ ਤੋਂ, ਲੇਕਿਨ ਹੋਰਾਂ ਵਿੱਚ ਨਾ ਵੱਧ ਖੁਸ਼ਬੂ ਪੰਜਾਬੀ ਤੋਂ।
ਅਸੀਂ ਬਹੁਤ ਹੀ ਸੁਭਾਗੇ ਹਾਂ ਕਿ ਅੱਜ ਸਾਡੇ ਵਿੱਚ ਮਾਣ ਪੰਜਾਬੀਆਂ ਤੇ ਅੰਤਰਰਾਸ਼ਟਰੀ ਸਾਹਿਤਕ ਮੰਚ ਦੇ ਚੇਅਰਮੈਨ ਸਰਦਾਰ ਲਖਵਿੰਦਰ ਸਿੰਘ LAKHA SALEMPURI ਜੀ, ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪਹੁੰਚੇ ਨੇ। ਉਹਨਾਂ ਨੇ ਡਾਕਟਰ ਗੁਰਪ੍ਰੀਤ ਜੀ ਦਾ ਸਨਮਾਨ ਕੀਤਾ ਹੈ। ਸਾਡੇ ਵਿੱਚ ਮੈਡਮ ਜੋ ਪ੍ਰਧਾਨ ਨੇ ਅੰਮ੍ਰਿਤਸਰ ਤੋਂ ਮੈਡਮ ਜੋਬਨਜੀਤ ਜੀ, ਉਪ ਪ੍ਰਧਾਨ ਡਾਕਟਰ ਗੁਰਸ਼ਿੰਦਰ ਕੌਰ, ਸਤਿੰਦਰਜੀਤ ਕੌਰ ਬੁੱਟਰ, ਮੈਨੇਜਮੈਂਟ ਟੀਮ ਦੇ ਸਾਡੇ ਨਿਰਮ ਜੋਸ਼ਨ, ਮੈਡਮ ਮਨਦੀਪ ਸ਼ੁਟਕੀ ਜੀ, ਮੈਡਮ ਰਵਿੰਦਰ ਰਵੀ, ਸਰਦਾਰ ਅਵਤਾਰ ਸਿੰਘ ਗੋਇੰਦਵਾਲੀ ਜੀ, ਮੈਡਮ ਗੁਰਸ਼ਰਨਜੀਤ ਕੌਰ ਔਲਖ, ਨਵਦੀਪ ਸਿੰਘ, ਮਨਿੰਦਰ ਸਿੰਘ ਤੇ ਮੈਡਮ ਸਾਡੇ ਵਿੱਚ ਪਹੁੰਚੇ ਨੇ ਆਂਚਲ ਕਾਲੀਆ। ਤੇ ਸਾਰਿਆਂ ਦਾ ਅਸੀਂ ਤਹਿ ਦਿਲੋਂ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਤੇ ਹੁਣ ਸਨਮਾਨ ਕੀਤਾ ਆ ਮਾਣ ਪੰਜਾਬੀ ਅਤੇ ਅੰਤਰਰਾਸ਼ਟਰੀ ਸਾਹਿਤਕ ਮੰਚ ਵੱਲੋਂ। ਬਹੁਤ ਬਹੁਤ ਮੁਬਾਰਕਬਾਦ ਜੀ। ਹਾਂਜੀ।